ਸਤਿ ਸ਼੍ਰੀ ਅਕਾਲ ਜੀ, SadeAala Radio ਤੇ ਸਾਰਿਆਂ ਦਾ ਸਵਾਗਤ ਹੈ ਤੇ ਹਰ ਰੋਜ਼ ਦੀ ਤਰ੍ਹਾਂ ਅਸੀਂ ਖਬਰਾਂ ਲੈ ਕੇ ਹਾਜ਼ਰ ਹੋ ਗਏ ਹਾਂ। ਮੈਂ ਹਾਂ ਹਰਮਨਪ੍ਰੀਤ ਕੌਰ ਤੇ ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਉਹਨਾਂ ਤੋਂ ਜਾਣਾਂਗੇ ਦੇਸ਼ ਦੁਨੀਆ ਦਾ ਤੇ Punjab ਦਾ ਹਾਲ ਚਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਸੁਪਰੀਮ ਕੋਰਟ ਦੀ ਗੱਲ ਕਰਦੇ ਹਾਂ ਜੀ। ਸੁਪਰੀਮ ਕੋਰਟ ਨੇ ਜਿਹੜੀ ਗੱਲ ਕਹੀ ਹੈ, ਉਸ ਤੋਂ ਬਾਅਦ ਦੇ ਵਿੱਚ ਕਈ ਤਰ੍ਹਾਂ ਦੀ ਚਰਚਾ ਜਿਹੜੀ ਹੈ ਉਹ ਛਿੜ ਪਈ ਹੈ। ਸੁਪਰੀਮ ਕੋਰਟ ਦਾ ਕਹਿਣਾ ਹੈ ਕਿ ਚੋਣ ਕਮਿਸ਼ਨ ਈਵੀਐਮ ਵਾਲਾ ਡਾਟਾ ਡਿਲੀਟ ਨਾ ਕਰੇ।
ਹਾਂ ਬਿਲਕੁਲ ਜੀ ਬਿਲਕੁਲ, ਸੁਪਰੀਮ ਕੋਰਟ ਨੇ ਗੱਲ ਕਹੀ ਹੈ ਕਿ ਚੋਣ ਕਮਿਸ਼ਨ ਆ ਜਿਹੜਾ ਉਹ ਈਵੀਐਮ ਵਾਲਾ ਡਾਟਾ ਨਾ ਡਿਲੀਟ ਕਰੇ। ਤੇ ਇਹ ਮਸਲਾ ਕੀ ਆ ਹੁਣ, ਸਵਾਲ ਪਹਿਲਾਂ ਤਾਂ ਇਹ ਆ, ਮਸਲਾ ਅਸਲ ਦੇ ਵਿੱਚ ਇਹ ਆ ਵੀ ਹਰਿਆਣੇ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਕੁਝ ਕੁ ਸਮਾਂ ਪਹਿਲਾਂ ਹੋ ਕੇ ਹਟੀਆਂ, ਇਹ ਉਹਦੇ ਸੰਦਰਭ ਦੇ ਵਿੱਚ ਖਬਰ ਆਈ ਆ। ਉਹਦੇ ਸੰਦਰਭ ਦੇ ਵਿੱਚ ਆਈ ਖਬਰ ਦੇ ਵਿੱਚ ਜਾਣਕਾਰੀ ਇਹ ਆ ਵੀ ਕੁਝ ਕੁ ਕਾਂਗਰਸੀ ਉਮੀਦਵਾਰਾਂ ਨੇ ਉੱਥੇ ਮਾਣਯੋਗ ਅਦਾਲਤ ਦਾ ਦਰਵਾਜ਼ਾ ਖੜਕਾਇਆ ਸੀ ਕਿ ਇੱਥੇ ਈਵੀਐਮ ਦੇ ਵਿੱਚ ਗੜਬੜੀ ਹੋਈ ਹੈ ਤੇ ਸਾਡੀ ਜਿੱਤ ਨੂੰ ਹਾਰ ਦੇ ਵਿੱਚ ਬਦਲ ਦਿੱਤਾ ਗਿਆ, ਤੇ ਜਿਹੜੀ ਦੂਜੀ ਧਿਰ ਹੈ ਜਿਹੜੀ ਕਿ ਬੀਜੇਪੀ ਵਾਲੇ ਆ, ਉਹਨਾਂ ਨੇ ਆਪਣੀ ਹਾਰ ਨੂੰ ਜਿੱਤ ਦੇ ਵਿੱਚ ਬਦਲ ਲਿਆ, ਸਾਡੀ ਜਿੱਤ ਨੂੰ ਹਾਰ 'ਚ ਬਦਲਤਾ। ਉਹਨਾਂ ਨੇ ਪਟੀਸ਼ਨ ਪਾਤੀ ਤੇ ਕੱਲ੍ਹ ਸੁਪਰੀਮ ਕੋਰਟ ਦੇ ਵਿੱਚ ਇਸ ਮਸਲੇ ਦੇ ਉੱਤੇ ਸੁਣਵਾਈ ਹੋਈ ਆ। ਸੁਣਵਾਈ ਦੇ ਵਿੱਚ ਤੇ ਇਹ ਪਤਾ ਲੱਗਾ ਜੀ ਕਿ ਉੱਥੇ ਇਹ ਗੱਲ ਆਖੀ ਗਈ ਆ ਮਾਣਯੋਗ ਅਦਾਲਤ ਦੇ ਵੱਲੋਂ ਸੁਣਵਾਈ ਕਰਦਿਆਂ ਕਿ ਭਾਈ ਜਿਹੜੀਆਂ ਉਹ ਹੈਗੀਆਂ ਨੇ ਈਵੀਐਮ ਤੇ ਉਹਨਾਂ ਦੇ ਵਿਚਲਾ ਡਾਟਾ ਬਿਲਕੁਲ ਡਿਲੀਟ ਨਾ ਕੀਤਾ ਜਾਵੇ, ਇਹਨਾਂ ਵਿਚਲੇ ਡਾਟੇ ਨੂੰ ਸੰਭਾਲ ਕੇ ਰੱਖਿਆ ਜਾਵੇ ਤਾਂ ਜੋ ਕੱਲ੍ਹ ਨੂੰ ਜੇਕਰ ਇੰਜੀਨੀਅਰਾਂ, ਜਿਹੜੇ ਇੰਜੀਨੀਅਰ ਆ ਇਹਦੇ, ਉਹਨਾਂ ਦੇ ਸਹਿਯੋਗ ਦੇ ਨਾਲ ਮਸ਼ੀਨਾਂ ਦੀ ਪੜਤਾਲ ਵੀ ਕਰਨੀ ਪਈ ਤਾਂ ਇਸ ਪੜਤਾਲ ਨੂੰ ਮੁਕੰਮਲ ਕਰਨ ਦੇ ਲਈ ਉਹਦੀ ਵਰਤੋਂ ਕੀਤੀ ਜਾ ਸਕਦੀ ਹੈ। ਇਸ ਕਰਕੇ ਗੱਲ ਕਹੀ ਗਈ ਹੈ ਵੀ ਜਿੰਨੀ ਦੇਰ ਤੱਕ ਇਹ ਸੁਣਵਾਈ ਚੱਲਦੀ ਹੈ ਇਸ ਕੇਸ ਦੀ, ਉਨੀ ਦੇਰ ਤੱਕ ਭਾਈ ਇਹਦੇ ਵਿੱਚ ਕੋਈ ਵੀ ਪੜਤਾਲ ਜਿਹੜੀ ਉਹ ਵਿਚਲਾ ਡਾਟਾ ਡਿਲੀਟ ਨਾ ਕੀਤਾ ਜਾਵੇ, ਕੁਝ ਅਪਲੋਡ ਨਾ ਕੀਤਾ ਜਾਵੇ, ਕੁਝ ਇਹਦੇ ਵਿੱਚੋਂ ਡਿਲੀਟ ਨਾ ਕੀਤਾ ਜਾਵੇ। ਉਹਨਾਂ ਨੇ ਇਹ ਗੱਲ ਆਖੀ ਹੈ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਕੱਲ ਫਿਰ ਮੀਟਿੰਗ ਹੋ ਗਈ ਹੈ ਜੀ Punjab ਦੇ ਵਿਧਾਇਕਾਂ ਦੀ ਅਰਵਿੰਦ ਕੇਜਰੀਵਾਲ ਹੋਰਾਂ ਦੇ ਨਾਲ, ਤੇ ਕਹਿੰਦੇ ਕਿ ਕੇਜਰੀਵਾਲ ਹੋਰਾਂ ਨੇ Punjab ਦੇ ਵਿਧਾਇਕਾਂ ਨੂੰ ਤਿੰਨ ਮੰਤਰ ਦਿੱਤੇ ਨੇ। ਕਿਹੜੇ ਮੰਤਰ ਨੇ ਇਹ?
ਦੇਖੋ ਜੀ, ਬਿਲਕੁਲ ਕੱਲ੍ਹ ਮੀਟਿੰਗ ਹੋ ਗਈ ਆ। ਇਸ ਮੀਟਿੰਗ ਦੇ ਵਿਚਲੀਆਂ ਕਈ ਗੱਲਾਂ ਤਾਂ ਚਲੋ ਉਹਨਾਂ ਨੇ ਨਹੀਂ ਵੀ ਦੱਸੀਆਂ ਹੋਣਗੀਆਂ ਵੀ ਭਾਈ ਉੱਥੇ ਸਾਡੀਆਂ ਕਿਹੜੀਆਂ-ਕਿਹੜੀਆਂ ਗੱਲਾਂ ਹੋਈਆਂ, ਸਾਰੀ ਗੱਲ ਤਾਂ ਚਲੋ ਨਹੀਂ ਦੱਸਦੇ ਹੋਣੇ, ਪਰ ਕਹਿੰਦੇ ਵੀ ਇਹ ਤੀਹ ਬੱਤੀ ਮਿੰਟ ਮੀਟਿੰਗ ਚੱਲੀ ਆ। ਇਹ ਜਿਹੜੀ ਤੀਹ ਬੱਤੀ ਮਿੰਟ ਮੀਟਿੰਗ ਚੱਲੀ ਆ, ਇਹਦੇ ਵਿੱਚ ਸਿੱਟਾ ਇਹ ਨਿਕਲਿਆ ਵੀ ਭਾਈ ਆਪਾਂ Punjab ਦੇ ਵਿੱਚ ਕੰਮ ਖਿੱਚ ਕੇ ਰੱਖਣਾ, Punjab ਦੇ ਵਿੱਚ ਹੁਣ ਵੱਧ ਸਰਗਰਮ ਰਹਿਣਾ, ਵੀ ਕਿਤੇ ਇਹ ਨਾ ਹੋਵੇ ਸਾਰਾਂਸ਼ ਇਹਦਾ ਵੀ ਜਿਵੇਂ ਦਿੱਲੀ ਹੱਥ ਦੇ ਵਿੱਚੋਂ ਗਈ ਆ ਤੇ ਕਿਤੇ ਆਉਂਦੇ ਸਮੇਂ ਦੇ ਵਿੱਚ Punjab ਵੀ ਹੱਥ ਦੇ ਵਿੱਚੋਂ ਜਾਵੇ, ਤੇ ਇਹ ਨਾ ਹੋਵੇ ਕਿਤੇ, ਜਿਹੜਾ ਸਾਰਾਂਸ਼ ਤਾਂ ਇਹ ਆ। ਪਰ ਅਗਲੀ ਗੱਲ ਇਹ ਆ ਵੀ ਇਹਦੇ ਵਿੱਚ ਉੱਥੇ ਜਿਹੜੇ ਵੀ ਆਏ ਸੀਗੇ ਵਿਧਾਇਕ, Punjab ਦੇ ਸਾਰੇ ਵਿਧਾਇਕ ਪਹੁੰਚੇ, Punjab ਦੇ ਸਾਰੇ ਮੰਤਰੀ ਪਹੁੰਚੇ, ਮੁੱਖ ਮੰਤਰੀ ਵੀ ਪਹੁੰਚੇ, ਹੋਰ ਵੀ ਨੇਤਾ ਪਹੁੰਚੇ। ਉਹਨਾਂ ਨੂੰ ਇਹ ਗੱਲ ਕਹੀ ਗਈ ਆ ਵੀ ਤੁਸੀਂ ਤਿੰਨ ਮੰਤਰ ਆ ਜਿਹੜੇ ਉਹ ਚੇਤੇ ਰੱਖਣੇ ਆ।
ਉਹਨਾਂ ਤਿੰਨ ਮੰਤਰਾਂ ਦੇ ਵਿੱਚੋਂ ਇੱਕ ਤਾਂ ਗੱਲ ਇਹ ਆ ਵੀ ਤੁਸੀਂ ਲੋਕਾਂ ਦੇ ਨਾਲ ਜੁੜਨਾ, ਲੋਕਾਂ ਦੇ ਮਸਲੇ ਹੱਲ ਕਰਨੇ ਆ ਤੇ ਲੋਕਾਂ ਦਾ ਭਰੋਸਾ ਜਿੱਤਣਾ। ਉਹ ਲੋਕਾਂ ਦਾ ਭਰੋਸਾ ਤਾਂ ਜਿੱਤਿਆ ਜਾਊਗਾ ਜੇਕਰ ਆਪਾਂ ਨਿੱਠ ਕੇ ਲੋਕਾਂ ਦੇ ਲਈ ਕੰਮ ਕਰਾਂਗੇ। ਸੋ ਇਹ ਜੀ ਉਹਨਾਂ ਨੂੰ ਗੱਲ ਕਹੀ ਗਈ ਵੀ ਤੁਸੀਂ ਲੋਕਾਂ ਦੇ ਵਿੱਚ ਜਾ ਕੇ ਲੋਕਾਂ ਵਰਗੇ ਬਣ ਕੇ ਰਹਿਣਾ ਤੇ ਲੋਕਾਂ ਦੇ ਨਾਲ ਵੱਧ ਤੋਂ ਵੱਧ ਆਪਦਾ ਤਾਲਮੇਲ ਰੱਖਣਾ ਹੈਗਾ। ਸੋ ਦੇਖੋ, ਮੈਨੂੰ ਲੱਗਦਾ ਜੀ ਕਿ ਹੁਣ ਆਉਂਦੇ ਸਮੇਂ ਦੇ ਵਿੱਚ ਨਾ ਆਮ ਆਦਮੀ ਪਾਰਟੀ ਦੇ Punjab ਦੇ ਵੀ ਵਰਕਿੰਗ ਸਟਾਈਲ ਦੇ ਵਿੱਚ ਤਬਦੀਲੀ ਆਊਗੀ। ਜੋ ਕੁਝ ਪਹਿਲਾਂ ਚੱਲਦਾ ਰਿਹਾ ਉਹਦੇ ਵਿੱਚ ਕਾਫੀ ਤਬਦੀਲੀ ਆਉਣ ਦੀ ਸੰਭਾਵਨਾ ਹੁਣ ਨਜ਼ਰ ਆ ਰਹੀ ਹੈ ਵੀ ਭਾਈ ਹੁਣ ਇਹਨਾਂ ਨੂੰ ਲੋਕਾਂ ਦੇ ਵਿੱਚ ਵਿਚਰਨਾ ਵੀ ਪਊਗਾ, ਕਿਉਂਕਿ ਹੁਣ ਤੱਕ ਅਸੀਂ ਦੇਖੇ ਆ ਵੀ ਕਈ ਬੰਦੇ ਕਹਿਣ ਦੀਆਂ ਗੱਲਾਂ ਹੀ ਆ ਵੀ ਇੱਕ ਅਸੀਂ ਆਹ ਕਰ ਦਿੰਦੇ ਹਾਂ, ਇੱਕ ਅਸੀਂ ਆਹ ਕਰਤਾ, ਅਸੀਂ ਆਹ ਵੀ ਕਰ ਦਿੱਤਾ, ਅਸੀਂ ਉਹ ਵੀ ਕਰ ਦਿੱਤਾ। ਹੁਣ ਇਹਨਾਂ ਨੂੰ ਕਾਫੀ ਕੁਝ ਸੰਭਲ ਕੇ ਚੱਲਣਾ ਪਊਗਾ। ਜਿਹੜੀ ਕਹਿੰਦੇ ਸੀ ਸੱਥਾਂ ਚੋਂ ਸਰਕਾਰ ਚੱਲੂਗੀ, ਫਲਾਨਾ ਹੋਊਗੀ, ਢਿੰਗੜਾ ਹੋਊਗੀ, ਕਹਿੰਦੇ ਆ ਵੀ ਹੁਣ ਉਹਦੇ ਵਿੱਚ ਕਾਫੀ ਵੱਡੇ ਪੱਧਰ ਦੇ ਉੱਤੇ ਤਬਦੀਲੀ ਹੈ ਜਿਹੜੀ ਉਹ ਕਰਕੇ ਦਿਖਾਉਣੀ ਪਊਗੀ। ਸੋ ਦੇਖਦੇ ਭਾਈ ਨਵਾਂ ਕੀ ਲੈ ਕੇ ਆਉਂਦੇ ਆ, ਲੋਕਾਂ ਦੇ ਦਿਲਾਂ ਦੇ ਵਿੱਚ ਥਾਂ ਕਿਵੇਂ ਬਣਾਉਂਦੇ ਆ, ਲੋਕਾਂ ਦੇ ਵਿੱਚ ਵਿਚਰਦੇ ਕਿਵੇਂ ਆ। ਪਰ ਹਾਲ ਦੀ ਘੜੀ ਤਾਂ Punjab ਦੀ ਸਰਕਾਰ ਬੋਰਡਾਂ ਦੇ ਉੱਤੇ ਦਿਸਦੀ ਆ, ਬੋਰਡਾਂ ਦੇ ਵਿੱਚ ਵਿਕਾਸ ਬੜਾ ਨਜ਼ਰ ਆਉਂਦਾ, ਪ੍ਰੈਕਟੀਕਲ ਤੌਰ ਦੇ ਉੱਤੇ ਉਹ ਵਿਕਾਸ ਨਜ਼ਰ ਨਹੀਂ ਆਉਂਦਾ। ਤੇ ਹੁਣ ਜੇ ਪ੍ਰੈਕਟੀਕਲ ਤੌਰ ਤੇ ਵੀ ਨਜ਼ਰ ਆਉਣ ਲੱਗ ਜੇ ਤਾਂ ਇਹਦੇ ਵਰਗੀ ਰੀਸ ਕੋਈ ਨਹੀਂ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਪਰ ਜਿਹੜੇ ਹੁਣ ਜੋ ਇਹ ਮੰਤਰ ਦੱਸੇ ਨੇ, ਜੇ ਇਹ ਗੱਲਾਂ ਦੇ ਵੱਲ ਪਹਿਲਾਂ ਖਿਆਲ ਕਰ ਲਿਆ ਜਾਂਦਾ ਤੇ ਕੀ ਦਿੱਲੀ ਨਾ ਜਿੱਤ ਲਈ ਜਾਂਦੀ?
ਹਾਂ ਬਿਲਕੁਲ ਜੀ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ। ਦੇਖੋ, ਜਿਹੜੀ ਨਾ ਗੱਲਾਂ ਬਾਤਾਂ ਦੇ ਨਾਲ ਘਰ ਭਰਨਾ, ਢਿੱਡ ਭਰਨਾ ਕਿਸੇ ਦਾ, ਉਹ ਥੋੜ੍ਹੇ ਕੁ ਸਮੇਂ ਲਈ ਤਾਂ ਹੋ ਸਕਦਾ, ਪਰ ਉਹ ਪੱਕੇ ਤੌਰ ਦੇ ਉੱਤੇ ਨਹੀਂ ਹੁੰਦਾ। ਆਮ ਆਦਮੀ ਪਾਰਟੀ ਦੇ ਜਿਹੜੇ ਬਹੁਤ ਸਾਰੇ ਨੇਤਾ ਉਹ ਇਹ ਸੋਚੀ ਬੈਠੇ ਵੀ ਗੱਲਾਂ ਬਾਤਾਂ ਦੇ ਨਾਲ ਪੱਕੇ ਤੌਰ ਤੇ ਢਿੱਡ ਭਰਿਆ ਜਾਂਦਾ। ਆਮ ਆਦਮੀ ਪਾਰਟੀ ਦੇ ਬਹੁਤੇ ਨੇਤਾ ਸੋਚੀ ਬੈਠੇ ਆ ਵੀ ਬਸ ਗੱਲ ਬਣੀ ਪਈ ਹੈ ਸਾਰੀ, ਸਿਰਾ ਲੱਗਾ ਪਿਆ ਸਾਰਾ, ਉਹ ਇਹ ਸੋਚੀ ਬੈਠੇ ਆ। ਪਰ ਗੱਲ ਵੀ ਹਰ ਵਾਰ ਉਵੇਂ ਨਹੀਂ ਹੁੰਦਾ ਜਿਵੇਂ ਆਪਾਂ ਸੋਚੀ ਜਾਂਦੇ ਆ। ਸੋ ਐਤਕੀ ਮੈਨੂੰ ਲੱਗਦਾ ਜੀ ਕਿ ਉਹਨਾਂ ਨੂੰ ਬਿਲਕੁਲ ਉਲਟ ਦਿਸ਼ਾ ਦੇ ਵਿੱਚ ਜਾਣਾ ਪਿਆ ਦਿੱਲੀ ਦੇ ਵਿੱਚ, ਤੇ ਅਸੀਂ ਆਸ ਕਰਦੇ ਵੀ ਭਾਈ ਸ਼ਾਇਦ ਆਉਂਦੇ ਸਮੇਂ ਦੇ ਵਿੱਚ ਇਹ ਫੇਰ ਪ੍ਰੈਕਟੀਕਲ ਤੌਰ ਦੇ ਉੱਤੇ ਕੁਝ ਕਰਕੇ ਦਿਖਾਉਣਗੇ ਤੇ Punjab ਦੇ ਵਿੱਚ ਜੋ ਕੁਝ ਇਹਨਾਂ ਨੇ ਤਿੰਨ ਸਾਲਾਂ ਦੇ ਵਿੱਚ ਨਹੀਂ ਕੀਤਾ ਤੇ ਉਹ ਸ਼ਾਇਦ ਆਉਂਦੇ ਸਮੇਂ ਦੇ ਵਿੱਚ ਕਰ ਦਿਖਾਉਣ, ਸ਼ਾਇਦ ਮੈਂ ਕਹਿਣਾ, ਕਿਉਂਕਿ ਇਹ ਹਾਰ ਵੀ ਬੜੀ ਜ਼ਰੂਰੀ ਸੀ। ਇਹ ਜ਼ਰੂਰੀ ਨਹੀਂ ਵੀ ਭਾਈ ਕਿਸੇ ਨੇ ਅਸ਼ਟਾਮ ਤੇ ਲਿਖਿਆ ਹੋਇਆ ਵੀ ਸਾਰੀ ਉਮਰ ਦੇ ਲਈ ਮੁੱਖ ਮੰਤਰੀ ਤੁਸੀਂ ਹੀ ਆ। ਇਹ ਜ਼ਰੂਰੀ ਨਹੀਂ ਗਾ ਵੀ ਭਾਈ ਇੱਕੋ ਬੰਦੇ ਦੇ ਉੱਤੇ ਗੁਣਾ ਪਈ ਜਾਣਾ। ਜੋ ਹੁਣ ਸਾਹਮਣੇ ਆ ਰਿਹਾ, ਹੋ ਸਕਦਾ ਵੀ ਭਾਈ ਇਸ ਤੋਂ ਬਾਅਦ ਆਮ ਆਦਮੀ ਪਾਰਟੀ ਸੰਭਲੇ ਤੇ Punjab ਦੇ ਵਿੱਚ ਸੰਭਲ ਕੇ ਕੰਮ ਕਰੇਗੀ।
ਜੀ ਬਿਲਕੁਲ ਸਹੀ। ਪਰ ਟਹਿਣਾ ਸਾਹਿਬ, ਖਬਰ ਤਾਂ ਇਹ ਵੀ ਹੈ ਕਿ ਅਰਵਿੰਦ ਕੇਜਰੀਵਾਲ ਤੇ ਸੰਜੇ ਸਿੰਘ ਹੋਰਾਂ ਦੇ ਖਿਲਾਫ ਕਹਿੰਦੇ ਕਿ ਐਂਟੀ ਕਰਪਸ਼ਨ ਬਿਊਰੋ ਹੁਣ ਕਾਰਵਾਈ ਕਰੂਗਾ ਜੀ।
ਹਾਂ ਬਿਲਕੁਲ ਜੀ, ਉਹ ਐਂਟੀ ਕਰਪਸ਼ਨ ਬਿਊਰੋ ਦੇ ਵੱਲੋਂ ਕਾਰਵਾਈ ਕੀਤੀ ਜਾਊਗੀ ਤੇ ਕਾਰਵਾਈ ਸ਼ੁਰੂ ਵੀ ਕਰ ਦਿੱਤੀ ਗਈ ਹੈ, ਇਹ ਮੈਨੂੰ ਪਤਾ ਲੱਗਾ।
ਉਹ ਕਹਿੰਦੇ ਵੀ ਜਦੋਂ ਹੁਣ ਪਿਛਲੇ ਦਿਨੀ ਦੀ ਗੱਲ ਨਹੀਂ ਹੈਗੀ ਵੀ ਕਹਿੰਦੇ ਉੱਥੇ ਅਰਵਿੰਦ ਕੇਜਰੀਵਾਲ ਨੇ ਇਹ ਗੱਲ ਕਹਿਤੀ ਸੀ ਕਿ ਸਾਡੇ ਬੰਦਿਆਂ ਨੂੰ ਪੰਦਰਾਂ ਪੰਦਰਾਂ ਕਰੋੜ ਰੁਪਈਏ ਦੇ ਵਿੱਚ ਖਰੀਦਣ ਨੂੰ ਫਿਰਦੇ ਆ, ਸਾਡੇ ਬੰਦਿਆਂ ਨੂੰ ਪੈਸਿਆਂ ਦੀ ਪੇਸ਼ਕਸ਼ ਕੀਤੀ ਜਾ ਰਹੀ ਆ, ਸਾਡੇ ਬੰਦਿਆਂ ਦੇ ਨਾਲ ਇਸ ਤਰੀਕੇ ਦੇ ਨਾਲ ਇਹਨਾਂ ਨੇ ਕਿਹਾ ਵੀ ਤੁਸੀਂ ਉਮੀਦਵਾਰ ਹੋ ਤੇ ਤੁਸੀਂ ਜਿੱਤ ਜਾਣਾ ਤੇ ਸਾਡੇ ਵਾਲੇ ਪਾਸੇ ਆ ਜਾਓ, ਤੇ ਉਸ ਤੋਂ ਬਾਅਦ ਉਹ ਕਹਿੰਦੇ ਜੀ ਅਸੀਂ ਤੁਹਾਨੂੰ ਆਹ ਵੀ ਦੇ ਦਿਆਂਗੇ, ਆਹ ਵੀ ਦੇ ਦਿਆਂਗੇ, ਆਹ ਵੀ ਦੇ ਦਿਆਂਗੇ, ਇਸ ਤਰੀਕੇ ਦੇ ਨਾਲ, ਤੇ ਤੁਹਾਨੂੰ ਮੰਤਰੀ ਅਹੁਦੇ ਵੀ ਦੇ ਦਿਆਂਗੇ। ਪਰ ਉਹ ਕਹਿੰਦੇ ਵੀ ਸਾਡੇ ਬੰਦੇ ਜਾਂਦੇ ਨਹੀਂ। ਉਸ ਦਿਨ ਆਪਾਂ ਜਾਣਦੇ, ਇੱਕ ਦਿਨ ਖਬਰ ਸਾਂਝੀ ਕੀਤੀ ਸੀ SadeAala Radio ਦੇ ਉੱਤੇ ਕਿ ਉੱਥੇ ਉਹਨਾਂ ਦੇ ਘਰ ਦੇ ਵਿੱਚ ਕੇਜਰੀਵਾਲ ਦੇ ਤੇ ਟੀਮਾਂ ਪਹੁੰਚੀਆਂ ਸੀ। ਉਹ ਟੀਮਾਂ ਸੀਗੀਆਂ ਜੀ ਇਹਨਾਂ ਦੀਆਂ ਐਂਟੀ ਕਰਪਸ਼ਨ ਬਿਊਰੋ ਦੀਆਂ। ਤੇ ਚਲੋ ਉਸ ਤੋਂ ਬਾਅਦ ਹੁਣ ਪਤਾ ਲੱਗਾ ਵੀ ਕੇਜਰੀਵਾਲ ਹੋਰਾਂ ਨੂੰ ਨੋਟਿਸ ਜਾਰੀ ਹੋ ਗਿਆ। ਕੇਜਰੀਵਾਲ ਤੇ ਸੰਜੇ ਸਿੰਘ ਹੋਰਾਂ ਨੂੰ ਨੋਟਿਸ ਜਾਰੀ ਹੋਇਆ। ਉਹ ਹੁਣ ਇਸ ਨੋਟਿਸ ਤੋਂ ਬਾਅਦ ਜੇਕਰ ਉੱਤਰ ਨਹੀਂ ਦਿੰਦੇ ਤਾਂ ਫਿਰ ਜਿਹੜਾ ਐਂਟੀ ਕਰਪਸ਼ਨ ਬਿਊਰੋ ਆ ਉਹਦੇ ਵੱਲੋਂ ਦਿੱਲੀ ਦੀ ਪੁਲਿਸ ਨੂੰ ਚਿੱਠੀ ਲਿਖੀ ਜਾਊਗੀ, ਤੇ ਫਿਰ ਕੇਜਰੀਵਾਲ ਹੋਰਾਂ ਦੇ ਉੱਤੇ ਕੋਈ ਕਹਿੰਦੇ ਵੀ ਵਿਭਾਗੀ ਕਾਰਵਾਈ ਵੀ ਹੋ ਸਕਦੀ ਆ, ਕਿਉਂਕਿ ਇਹਨਾਂ ਨੇ ਦੋਸ਼ ਲਾਇਆ ਸੀਗਾ ਵੀ ਬੀਜੇਪੀ ਦੇ ਆਗੂ ਆ ਜਿਹੜੇ ਉਹ ਸਾਨੂੰ ਪੰਦਰਾਂ ਪੰਦਰਾਂ ਕਰੋੜ ਰੁਪਏ ਦੀਆਂ ਪੇਸ਼ਕਸ਼ਾਂ ਕਰ ਰਹੇ ਆ। ਸੋ ਵੇਖਦੇ ਹਾਂ ਵੀ ਭਾਈ ਪੁਲਿਸ ਕੀ ਕਾਰਵਾਈ ਕਰਦੀ ਆ ਤੇ ਐਂਟੀ ਕਰਪਸ਼ਨ ਬਿਊਰੋ ਕਦੋਂ ਅੱਗੇ ਸਿਫਾਰਿਸ਼ ਕਰਦੀ ਵੀ ਭਾਈ ਕਾਰਵਾਈ ਕੀਤੀ ਜਾਵੇ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਉਧਰ ਭਗਵੰਤ ਮਾਨ ਹੋਰੀ ਕਹਿੰਦੇ ਬਹੁਤ ਜ਼ਿਆਦਾ ਗੁੱਸੇ ਦੇ ਵਿੱਚ ਆ ਗਏ ਜਦੋਂ ਵਾਰ-ਵਾਰ ਉਹਨਾਂ ਨੂੰ ਇਹ ਕਿਹਾ ਗਿਆ ਕਿ ਸਰਕਾਰ ਟੁੱਟ ਜਾਣੀ ਹੈ ਹੁਣ Punjab ਦੇ ਵਿੱਚ ਵੀ।
ਹਾਂ ਬਿਲਕੁਲ ਜੀ, ਜਦੋਂ ਭਗਵੰਤ ਮਾਨ ਹੋਰਾਂ ਨੂੰ ਕੱਲ੍ਹ ਇਹ ਗੱਲ ਕਹੀ ਨਾ ਵੀ, ਕਿਉਂਕਿ ਜਦੋਂ ਉਹ ਬਾਹਰ ਆ ਗਏ ਤੇ ਪੱਤਰਕਾਰਾਂ ਨਾਲ ਉਹਨਾਂ ਨੇ ਗੱਲਬਾਤ ਕੀਤੀ ਤੇ ਪੱਤਰਕਾਰਾਂ ਨੇ ਇਹ ਗੱਲ ਪੁੱਛੀ ਵੀ ਭਾਈ ਇਹ ਤਾਂ ਪਤਾ ਲੱਗਾ ਵੀ ਤੁਹਾਡੀ ਸਰਕਾਰ ਦੇ ਕਈ ਨੁਮਾਇੰਦੇ ਜਿਹੜੇ ਤੇ ਉਹ ਨਾਲ ਜੁੜੇ ਹੋਏ ਜੀ ਇਸ ਵੇਲੇ ਅਹ ਕਾਂਗਰਸ ਦੇ, ਤੇ ਪ੍ਰਤਾਪ ਸਿੰਘ ਬਾਜਵਾ ਤੇ ਕਈ ਹੋਰ ਕਾਂਗਰਸੀ ਕਹਿੰਦੇ ਵੀ ਸਾਡੇ ਤਾਂ ਸੰਪਰਕ ਦੇ ਵਿੱਚ ਬਹੁਤ ਸਾਰੇ ਇਹਨਾਂ ਦੇ ਵਿਧਾਇਕ ਹੈਗੇ ਆ। ਤਾਂ ਫਿਰ ਉਹਨਾਂ ਨੇ ਇਹ ਗੱਲ ਕਹੀ ਆ ਵੀ ਇਹ ਤਾਂ ਸ਼ੁਰੂ ਤੋਂ ਹੀ ਕਹਿੰਦੇ ਆ, ਇਹ ਕਦੇ ਕਹਿੰਦੇ ਜੀ ਸਾਡੇ ਸੰਪਰਕ ਦੇ ਵਿੱਚ ਤੀਹ ਵਿਧਾਇਕ ਆ, ਕਦੇ ਕਹਿੰਦੇ ਪੈਂਤੀ ਵਿਧਾਇਕ ਆ, ਕਦੇ ਕਹਿੰਦੇ ਪੱਚੀ ਵਿਧਾਇਕ ਆ, ਤੇ ਇਹਨਾਂ ਦੇ ਤਾਂ ਆਪਣੇ ਬੰਦੇ ਤੇ ਇਹਨਾਂ ਦੇ ਸੰਪਰਕ ਦੇ ਵਿੱਚ ਨਹੀਂ। ਉਹਨਾਂ ਨੇ ਇਹ ਗੱਲ ਕਹੀ ਹੈ ਵੀ ਜਿਹੜੇ ਕਾਂਗਰਸੀ ਇਹ ਗੱਲ ਕਹਿੰਦੇ ਆ, ਕੀ ਉਹ ਇਸ ਗੱਲ ਦਾ ਉੱਤਰ ਦੇ ਸਕਦੇ ਵੀ ਭਾਈ ਉਹਨਾਂ ਦੇ ਆਪਣੇ ਵਿਧਾਇਕ ਉਹਨਾਂ ਦੇ ਕਹਿਣੇ ਦੇ ਵਿੱਚ ਹੈਗੇ ਆ, ਆਪਣੇ ਵਿਧਾਇਕ ਉਹਨਾਂ ਦੇ ਸੰਪਰਕ ਦੇ ਵਿੱਚ ਹੈਗੇ ਜਾਂ ਕਹਿਣ ਦੀਆਂ ਗੱਲਾਂ ਹੈਗੀਆਂ। ਸੋ ਮਤਲਬ ਕਹਿਣ ਦਾ ਇਹ ਜੀ ਕਿ ਕੱਲ੍ਹ ਇਸ ਗੱਲ ਦੇ ਉੱਤੇ ਚਰਚਾ ਚੱਲੀ ਆ ਵੀ ਭਾਈ ਇਹ ਸੱਚੀ ਮੁੱਚੀ ਸਰਕਾਰ ਟੁੱਟ ਸਕਦੀ ਕਿ ਨਹੀਂ। ਭਗਵੰਤ ਮਾਨ ਨੇ ਇਹ ਗੱਲ ਕਹੀ ਆ ਕਿ ਸਾਡੀ ਜਿਹੜੀ ਪਾਰਟੀ ਆ ਇਹ ਖੂਨ ਪਸੀਨੇ ਨਾਲ ਸਿੰਜੀ ਹੋਈ ਪਾਰਟੀ ਆ, ਅਸੀਂ ਮਿਹਨਤਾਂ ਕਰ ਕਰਕੇ ਇੱਥੋਂ ਤੱਕ ਲੈ ਕੇ ਆਏ ਆ, ਕੋਈ ਕਿਤੇ ਨਹੀਂ ਚੱਲਿਆ। ਇਹ ਐਵੇਂ ਕਹਿਣ ਦੀਆਂ ਗੱਲਾਂ ਵੀ ਭਾਈ ਆਹ ਹੋ ਸਕਦਾ, ਉਹ ਹੋ ਸਕਦਾ, ਕੁਛ ਨਹੀਂ ਇੱਦਾਂ ਦਾ ਹੁੰਦਾ ਗਾ, ਇਹ ਜਾਣਬੁੱਝ ਕੇ ਗੱਲਾਂ ਪੈਦਾ ਕੀਤੀਆਂ ਜਾ ਰਹੀਆਂ ਜੀ।
ਜੀ ਟਹਿਣਾ ਸਾਹਿਬ, ਜਦੋਂ ਤੋਂ ਯੂ ਐਸ ਏ ਤੋਂ ਡਿਪੋਰਟ ਹੋਏ ਨੇ ਲੋਕ, ਉਸ ਤੋਂ ਬਾਅਦ ਦੇ ਵਿੱਚ ਟਰੈਵਲ ਏਜੰਟਸ ਨੂੰ ਲੈ ਕੇ ਵੀ ਬਹੁਤ ਤਰ੍ਹਾਂ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ ਤੇ ਹੁਣ ਖਬਰ ਆਈ ਹੈ ਕਿ Punjab ਦੇ ਵਿੱਚ ਸਿਰਫ ਦੋ ਸੌ ਬਾਰਾਂ ਟਰੈਵਲ ਏਜੰਟਸ ਜਿਹੜੇ ਆ ਉਹ ਲਾਇਸੈਂਸ ਸ਼ੁਦਾ ਨੇ, ਬਾਕੀ ਗੈਰ ਲਾਇਸੈਂਸ ਸ਼ੁਦਾ ਨੇ ਜੀ।
ਹਾਂ ਬਿਲਕੁਲ ਜੀ, ਇਹ ਗੱਲ ਸੱਚੀ ਹੈ ਵੀ Punjab ਦੇ ਵਿੱਚ ਬਹੁਤ ਥੋੜ੍ਹੇ ਏਜੰਟ ਆ ਜਿਹੜੇ ਕਿ ਲਾਇਸੈਂਸਧਾਰੀ ਆ, ਜਿਹੜੇ ਕਿ ਲਾਇਸੈਂਸ ਸ਼ੁਦਾ, ਬਾਕੀ ਤਾਂ ਸਾਰਾ ਕੁਝ ਐਵੇਂ ਦਬੜੂ ਕੁਸੜੂ ਦੇ ਵਿੱਚ ਚੱਲੀ ਜਾਂਦਾ। Punjab ਦੇ ਵਿੱਚ ਤਕਰੀਬਨ ਤਕਰੀਬਨ ਇਹ ਦੋ ਸੌ ਬਾਰਾਂ ਕੁ ਐਸੇ ਟਰੈਵਲ ਏਜੰਟ ਆ ਜਿਨ੍ਹਾਂ ਦੇ ਕੋਲੇ ਲਾਇਸੈਂਸ ਹੈਗੇ ਆ, ਤੇ ਉਹਨਾਂ ਦੇ ਵਿੱਚੋਂ ਵੀ ਕਹਿੰਦੇ ਵੀ ਤੀਹ ਪੈਂਤੀ ਐਸੇ ਆ ਜਿਨ੍ਹਾਂ ਦੇ ਲਾਇਸੈਂਸ ਦੀ ਮਿਆਦ ਨਿਕਲ ਚੁੱਕੀ ਹੈ ਤੇ ਰੱਦ ਕੀਤੇ ਜਾ ਚੁੱਕੇ ਆ।
ਉਸ ਤੋਂ ਅਗਲੀ ਗੱਲ ਕਮਾਲ ਦੀ ਇਹ ਆ ਵੀ Punjab ਦੇ ਅੱਠ ਜ਼ਿਲ੍ਹਿਆਂ ਦੇ ਵਿੱਚ ਇੱਕ ਵੀ ਏਜੰਟ ਦੇ ਕੋਲੇ ਲਾਇਸੈਂਸ ਹੈ ਨਹੀਂ। ਹਾਲਾਂਕਿ Punjab ਦੇ ਇਕੱਲੇ ਇਕੱਲੇ ਜ਼ਿਲ੍ਹੇ ਦੇ ਵਿੱਚ ਆਪਾਂ ਜਾਣਦੇ ਹਾਂ ਵੀ ਕਿੰਨੀ ਵੱਡੀ ਗਿਣਤੀ ਦੇ ਵਿੱਚ ਇਸ ਵੇਲੇ ਏਜੰਟ ਬੈਠੇ ਆ, ਪਰ ਇੱਕ ਵੀ ਐਸਾ ਹੈ ਨਹੀਂਗਾ ਏਜੰਟ ਜਿਹਦੇ ਕੋਲੇ ਇਸ ਵੇਲੇ ਅੱਠ ਜ਼ਿਲ੍ਹਿਆਂ ਦੇ ਵਿੱਚ ਵੀ ਲਾਇਸੈਂਸ ਹੋਵੇ। ਪਰ ਗੱਲ ਇਹ ਜੀ ਕਿ ਉੱਥੋਂ ਵੀ ਜਾਂਦੇ ਲੋਕ ਬੜੀ ਵੱਡੀ ਗਿਣਤੀ ਦੇ ਵਿੱਚ, ਸਤਾਈ ਅਠਾਈ ਸੌ ਤਾਂ ਇਹਨਾਂ ਅੱਠਾਂ ਜ਼ਿਲ੍ਹਿਆਂ ਦੇ ਹੀ ਆ ਜਿਹੜੇ ਕਿ ਜਾਲੀ ਟਰੈਵਲ ਏਜੰਟ ਬੈਠੇ ਆ। ਸੋ ਇਹ ਸਾਰੇ ਵੇਰਵੇ ਸਾਹਮਣੇ ਆਏ ਆ, ਪਰ ਵੇਹਨੇ ਭਾਈ ਆਉਂਦੇ ਸਮੇਂ ਦੇ ਵਿੱਚ ਕੀ ਕਾਰਵਾਈ ਹੁੰਦੀ ਆ। ਪਰ ਫਿਲਹਾਲ ਇਹ ਪਤਾ ਲੱਗਾ ਵੀ ਸੱਤ ਸੂਬਿਆਂ ਦੇ ਵਿੱਚ ਤੇ ਕੇਂਦਰ ਦੀ ਸਰਕਾਰ ਦੇ ਵੱਲੋਂ ਤੇ ਵੱਡੇ ਪੱਧਰ ਦੇ ਉੱਤੇ ਕਾਰਵਾਈ ਕਰਨ ਦੀ ਗੱਲ ਕਹੀ ਗਈ ਆ ਵੀ ਇਹਨਾਂ ਸੂਬਿਆਂ ਦੇ ਵਿੱਚ ਅਸੀਂ ਇਹਨਾਂ ਲੋਕਾਂ ਨੂੰ ਬਖਸ਼ਾਂਗੇ ਨਹੀਂ ਜਿਹੜੇ ਲੋਕ ਗਲਤ ਤਰੀਕੇ ਦੇ ਨਾਲ ਲੋਕਾਂ ਨੂੰ ਬਾਹਰ ਭੇਜਦੇ ਆ, ਜਿਹੜੇ ਮਨੁੱਖੀ ਤਸਕਰੀ ਦਾ ਕੰਮ ਕਰਦੇ ਆ। ਅਸਲ ਦੇ ਵਿੱਚ ਤਾਂ ਇਹ ਨਾ ਜੀ ਕਿ ਮਨੁੱਖੀ ਤਸਕਰੀ ਆ ਵੀ ਮਨੁੱਖ ਨੂੰ ਇੱਕ ਥਾਂ ਤੋਂ ਦੂਜੀ ਥਾਂ ਤੱਕ ਪਹੁੰਚਾਉਣਾ, ਉਹ ਵੀ ਬਿਨਾਂ ਕਾਗਜ਼ਾਂ ਦੇ, ਬਿਨਾਂ ਸਹੀ ਤਰੀਕੇ ਦੇ ਨਾਲ। ਉਹ ਹੁਣ ਤੁਸੀਂ ਦੇਖੋ ਵੀ ਇਹ ਇਕੱਲੇ ਇੱਕ ਪਾਸੇ ਦੀ ਗੱਲ ਨਹੀਂ, ਹੁਣ ਯੂਕੇ ਨੇ ਕਿੰਨੀ ਸਖਤੀ ਕਰਤੀ ਆ। ਯੂਕੇ ਦੇ ਵੱਲੋਂ ਲੰਘੇ ਕੱਲ੍ਹ ਪਤਾ ਲੱਗਾ ਜੀ ਕਿ ਛੇ ਸੌ ਤੇ ਨੌ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ, ਵੱਖ-ਵੱਖ ਥਾਵਾਂ ਤੋਂ, ਵੱਖ-ਵੱਖ ਦੁਕਾਨਾਂ ਤੋਂ, ਵੱਖ-ਵੱਖ ਸਟੋਰਾਂ ਤੋਂ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਉਹਨਾਂ ਨੂੰ ਵੀ ਹੁਣ ਵਾਪਸ ਭੇਜਣ ਦੀ ਤਿਆਰੀ ਚੱਲ ਰਹੀ ਆ, ਉਹ ਵੀ ਹੁਣ ਬਹੁਤ ਜਲਦ ਵਾਪਸ ਆ ਰਹੇ ਆ। ਕਹਿਣ ਦਾ ਭਾਵ ਇਹ ਹੈ ਵੀ ਜਿਹੜੇ ਜਿਹੜੇ ਵੀ ਦੇਸ਼ਾਂ ਦੇ ਵਿੱਚ ਏਜੰਟਾਂ ਦੇ ਵੱਲੋਂ ਬੰਦੇ ਭੇਜੇ ਗਏ ਗਲਤ ਤਰੀਕੇ ਦੇ ਨਾਲ, ਉਹਨਾਂ ਸਾਰਿਆਂ ਦੇ ਵਾਪਸ ਆਉਣ ਦਾ ਹੁਣ ਸਮਾਂ ਆ ਚੁੱਕਿਆ। ਉਹ ਸਾਰੇ ਹੁਣ ਵਾਪਸ ਆਉਣਗੇ, ਉਹਨਾਂ ਸਾਰਿਆਂ ਨੂੰ ਵਾਪਸ ਭੇਜਿਆ ਜਾਊਗਾ। ਉਹਦਾ ਕਾਰਨ ਇਹ ਜੀ ਕਿ ਸਾਰੇ ਦੇਸ਼ ਹੀ ਇਸ ਗੱਲ ਤੋਂ ਚਿੰਤਤ ਆ ਵੀ ਭਾਈ ਸਾਡੇ ਦੇਸ਼ ਦੇ ਵਿੱਚ ਇਹ ਕੁਝ ਕਿਉਂ ਹੁੰਦਾ, ਸਾਡੇ ਦੇਸ਼ ਦੇ ਵਿੱਚ ਸੁਰੱਖਿਆ ਨੂੰ ਖਤਰਾ ਪੈਦਾ ਹੁੰਦਾ। ਹੁਣ ਯੂਕੇ ਦੇ ਇਮੀਗ੍ਰੇਸ਼ਨ ਡਿਪਾਰਟਮੈਂਟ ਨੇ ਕੱਲ੍ਹ ਇਹ ਗੱਲ ਕਹੀ ਆ, ਉਹ ਕਹਿੰਦੇ ਵੀ ਜਿਸ ਤਰੀਕੇ ਦੇ ਨਾਲ ਲੋਕ ਇੱਧਰ ਆ ਰਹੇ ਆ, ਘੁਸਪੈਠ ਕਰ ਜਾਂਦੇ ਆ, ਉਹ ਸਾਡੇ ਦੇਸ਼ ਦੀ ਸੁਰੱਖਿਆ ਨੂੰ ਇੱਕ ਤਰੀਕੇ ਦੇ ਨਾਲ ਬਹੁਤ ਵੱਡਾ ਖਤਰਾ ਹੈਗਾ।
ਜੀ ਬਿਲਕੁਲ ਸਹੀ। ਪਰ ਟਹਿਣਾ ਸਾਹਿਬ, ਇਹਨਾਂ ਸਾਰੀਆਂ ਗੱਲਾਂ ਤੇ Bharat ਦੀ ਸਰਕਾਰ, Punjab ਦੀ ਸਰਕਾਰ ਕਦੋਂ ਵਿਚਾਰ ਕਰੂਗੀ? ਕਿਉਂਕਿ ਲੋਕ ਜਿਹੜੇ ਨੇ ਕਿਤੇ ਨਾ ਕਿਤੇ ਇੱਥੋਂ ਦੇ ਸਿਸਟਮ ਤੋਂ ਤੰਗ ਹੋ ਕੇ ਵੀ ਤਾਂ ਆਪਣੀ ਜਾਨ ਜੋਖਮ 'ਚ ਪਾਉਂਦੇ ਨੇ, ਪਰ ਇਹਨਾਂ ਤੇ ਤਾਂ ਮੈਨੂੰ ਲੱਗਦਾ ਵੀ ਕੋਈ ਅਸਰ ਹੀ ਨਹੀਂ ਹੋਇਆ ਇਹਨਾਂ ਗੱਲਾਂ ਦਾ।
ਇਹ ਦੇਖੋ, ਮੈਂ ਤੁਹਾਡੀ ਗੱਲ ਨਾਲ ਸਹਿਮਤ ਆ ਵੀ ਸਿਸਟਮ ਤੋਂ ਅੱਕੇ ਹੋਏ ਲੋਕ ਗਲਤ ਰਾਹ ਚੁਣਦੇ ਆ, ਪਰ ਗਲਤ ਰਾਹ ਵੀ ਤਾਂ ਮੌਤ ਵੱਲ ਲੈ ਕੇ ਜਾਂਦਾ। ਇਹ ਤਾਂ ਜ਼ਰੂਰੀ ਹੈ ਨਹੀਂ ਕਿ ਜਿਹੜਾ ਗਲਤ ਰਾਹ ਉਹ ਤੁਹਾਨੂੰ ਸਹੀ ਤਰੀਕੇ ਦੇ ਨਾਲ ਹੀ ਕਿਸੇ ਪਾਸੇ ਲਾ ਦਿੰਦਾ, ਤਣ ਪੱਤਣ ਲਾ ਦਿੰਦਾ। ਸੋ ਲੋਕਾਂ ਨੂੰ ਇੱਕ ਤਾਂ ਇਹ ਹੈ ਜੀ ਕਿ ਆਪਦੇ ਜਿੰਨੇ ਕੁ ਜੋਗੇ ਆਪਾਂ ਹੈਗੇ ਆ ਤੇ ਓਨੇ ਕੁ ਦੇ ਵਿੱਚ ਆਪਾਂ ਗੁਜ਼ਾਰਾ ਕਰੀਏ, ਇਸ ਗੱਲ ਦੇ ਵੱਲ ਧਿਆਨ ਦੇਣਾ ਪਊਗਾ। ਹੁਣ ਜਿਹੜੇ ਮੁੰਡੇ ਕੁੜੀਆਂ ਆਏ ਆ ਵਾਪਸ, ਉਹ ਭਾਵੇਂ ਹਰਿਆਣੇ ਦੇ ਆ, ਭਾਵੇਂ ਗੁਜਰਾਤ ਦੇ, ਭਾਵੇਂ Punjab ਦੇ ਆ, ਉਹਦੇ ਵਿੱਚੋਂ ਜਿੰਨਿਆਂ ਕੁ ਨੇ ਆਪਦੀ ਦਰਦ ਕਹਾਣੀ ਪੇਸ਼ ਕੀਤੀ ਆ, ਉਹਨਾਂ ਨੇ ਤਾਂ ਇਹੀ ਗੱਲ ਕਹੀ ਆ। ਉਹ ਕਹਿੰਦੇ ਜੀ ਕਿ ਅਸੀਂ ਇੰਨੇ ਕਰੋੜ ਰੁਪਈਆ ਲਾਇਆ, ਇੰਨੇ ਲੱਖ ਰੁਪਈਆ ਲਾਇਆ ਤੇ ਅਸੀਂ ਹੁਣ ਵਾਪਸ ਆ ਗਏ, ਸਾਡੇ ਲੱਕ ਟੁੱਟ ਗਿਆ, ਸਾਡੀ ਕੋਈ ਮਦਦ ਕਰੋ। ਯਾਨੀ ਕਿ ਦੇਖੋ, ਤੁਸੀਂ ਆਪਦੀ ਇੱਛਾ ਨਾਲ ਜਾਂਦੇ ਆ ਤੇ ਤੁਸੀਂ ਆਪਦੀ ਇੱਛਾ ਮੁਤਾਬਕ ਗਏ ਸੀ ਤੇ ਤੁਹਾਡੇ ਵਿੱਚ ਕਾਬਲੀਅਤ ਨਹੀਂ ਸੀ। ਹੁਣ ਜੇ ਮੰਨ ਲਓ ਦਸ ਪੜ੍ਹਿਆ ਬੰਦਾ ਡੌਂਕੀ ਲਾਉਂਦਾ ਤੇ ਦਸ ਪੜ੍ਹੇ ਬੰਦੇ ਤੋਂ ਉਹ ਅਮਰੀਕਾ ਵਾਲਿਆਂ ਨੇ ਕਰਾਉਣਾ ਕੀ ਆ?
ਉਹਨਾਂ ਦੇ ਕੋਲੇ ਆਪਦੇ ਕੋਲ ਦਸ ਪੜ੍ਹੇ ਬੰਦੇ ਹੈ ਨਹੀਂਗੇ। ਸਵਾਲ ਇਹ ਸੋਚਣ ਵਾਲਾ ਕਿ ਭਾਈ ਅਸੀਂ ਪੜ੍ਹੇ ਲਿਖੇ ਕਿੰਨਾ ਕੁ, ਅਸੀਂ ਕਾਬਲ ਕਿੰਨੇ ਕੁ, ਸਾਡੇ ਕੋਲੇ ਹੁਨਰ ਕੀ ਆ, ਤੇ ਲੇਬਰ ਦੀ ਲੋੜ ਨਹੀਂ ਆ। ਜੇਕਰ ਆਪਾਂ ਡੌਂਕੀ ਲਾ ਕੇ ਲੇਬਰ ਬਣ ਕੇ ਜਾਂਦੇ ਹਾਂ ਤਾਂ ਲੇਬਰ ਦੀ ਲੋੜ ਨਹੀਂ ਆ। ਪਰ ਗੱਲ ਇਹ ਵੀ ਅਸੀਂ ਜਾਂਦੇ ਹਾਂ, ਅਸੀਂ ਰਿਸਕ ਲੈਂਦੇ ਹਾਂ। ਦੇਖੋ ਅਸੀਂ ਤਾਂ ਜੂਆ ਖੇਡਦੇ ਹਾਂ ਨਾ, ਉਹ ਜੂਆ ਖੇਡਣਾ ਕਦੇ ਸਹੀ ਵੀ ਸਾਬਤ ਹੋ ਜਾਂਦਾ, ਕਦੇ ਗਲਤ ਵੀ ਹੋ ਜਾਂਦਾ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਖੈਰ ਸਾਰੇ ਠੀਕ ਰਹਿਣ। ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਅੰਮ੍ਰਿਤਪਾਲ ਸਿੰਘ ਦੀ। ਕਹਿੰਦੇ ਅੰਮ੍ਰਿਤਪਾਲ ਸਿੰਘ ਵਾਲੇ ਅਕਾਲੀ ਦਲ ਦੀ ਮੀਟਿੰਗ ਹੋਈ ਹੈ ਜੀ, ਇਸ ਮੀਟਿੰਗ 'ਚ ਕੀ ਗੱਲਬਾਤ ਹੋਈ ਹੈ?
ਹਾਂ ਬਿਲਕੁਲ ਜੀ ਬਿਲਕੁਲ। ਦੇਖੋ ਅੱਜ ਕੱਲ੍ਹ ਨਾ ਕਹਿਣਾ ਪੈਂਦਾ ਵੀ ਇਹ ਕਿੰਨਾ ਦਾ ਅਕਾਲੀ ਦਲ ਆ। ਇਹ ਜਿਹੜਾ ਆਪਾਂ ਗੱਲ ਕਰ ਰਹੇ ਹਾਂ ਇਹ ਹੈਗਾ ਜੀ ਅਕਾਲੀ ਦਲ ਅੰਮ੍ਰਿਤਪਾਲ ਸਿੰਘ ਹੋਰਾਂ ਦਾ, ਇਹ ਹੈਗਾ ਜੀ ਅਕਾਲੀ ਦਲ ਵਾਰਸ Punjab ਦੇ। ਉਹਦੀ ਮਹੱਤਵਪੂਰਨ ਮੀਟਿੰਗ ਹੋਈ ਆ ਤੇ ਮੀਟਿੰਗ ਹੋਈ ਜੀ ਲੁਧਿਆਣੇ ਦੇ ਵਿੱਚ। ਇਸ ਮੀਟਿੰਗ ਦੇ ਵਿੱਚ ਇਹ ਗੱਲ ਕਹੀ ਗਈ ਹੈ, ਕਿਉਂਕਿ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਵੀ ਇਹਦੇ ਵਿੱਚ ਪਹੁੰਚੇ ਸੀ। ਉਹਨਾਂ ਨੇ ਇਹ ਗੱਲ ਕਹੀ ਆ ਕਿ ਆਉਂਦੇ ਸਮੇਂ ਦੇ ਵਿੱਚ ਅਸੀਂ ਇਕੱਠੇ ਹੋ ਕੇ ਹਮਲਾ ਮਾਰਾਂਗੇ। ਉਹ ਕਹਿੰਦੇ ਜੀ ਅਸੀਂ ਵੱਡੇ ਪੱਧਰ ਦੇ ਉੱਤੇ ਯਤਨ ਕਰ ਰਹੇ ਹਾਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦੇ ਵਿੱਚ ਹਿੱਸਾ ਲਿਆ ਜਾਵੇ। ਇਹ ਚੋਣਾਂ ਜਿੱਤ ਕੇ ਤੇ ਜਿਸ ਤਰੀਕੇ ਦੇ ਨਾਲ ਸ਼੍ਰੋਮਣੀ ਕਮੇਟੀ ਦੇ ਉੱਤੇ ਕਬਜ਼ਾ ਹੈਗਾ ਇੱਕੋ ਧਿਰ ਦਾ, ਤੇ ਇਸ ਕਬਜ਼ੇ ਨੂੰ ਹਟਾਇਆ ਜਾਵੇ। ਉਹ ਕਹਿੰਦੇ ਜੀ ਅਸੀਂ ਤਿਆਰੀਆਂ ਕਰ ਰਹੇ ਹਾਂ ਤੇ ਕੇਡਰ ਦੀ ਭਰਤੀ ਕਰ ਰਹੇ ਹਾਂ। ਉਹ ਕਹਿੰਦੇ ਉਸ ਤੋਂ ਬਾਅਦ ਜਿਹੜੀਆਂ ਜਿਹੜੀਆਂ ਚੋਣਾਂ ਆਉਣਗੀਆਂ ਉਹਦੇ ਆਧਾਰ ਦੇ ਉੱਤੇ ਫੈਸਲਾ ਕਰਾਂਗੇ ਵੀ ਭਾਈ ਆਪਾਂ ਨੂੰ ਕੀ ਕਰਨਾ ਚਾਹੀਦਾ ਤੇ ਕੀ ਨਹੀਂ ਕਰਨਾ ਚਾਹੀਦਾ। ਉਹਨਾਂ ਨੇ ਆਹ ਗੱਲ ਕਹੀ ਆ। ਬਾਕੀ ਦੇਖਦੇ ਭਾਈ ਆਉਂਦੇ ਸਮੇਂ ਦੇ ਵਿੱਚ ਹੋਰ ਕੀ ਕੀ ਕੁਝ ਵਾਪਰਨਾ ਹੈਗਾ। ਪਰ ਉੱਦਾਂ ਇਸ ਵੇਲੇ ਦੀ ਸਭ ਤੋਂ ਵੱਡੀ ਜਾਣਕਾਰੀ ਇਹੀ ਆ ਵੀ ਭਾਈ ਅੰਮ੍ਰਿਤਪਾਲ ਸਿੰਘ ਦੇ ਬਾਹਰ ਆਉਣ ਦਾ ਕੋਈ ਪਤਾ ਨਹੀਂ, ਹਾਲੇ ਤੱਕ ਸਰਕਾਰ ਦੇ ਵੱਲੋਂ ਕੁਝ ਵੀ ਨਹੀਂ ਕਿਹਾ ਗਿਆ। ਅੰਮ੍ਰਿਤਪਾਲ ਸਿੰਘ ਦੇ ਵੱਲੋਂ ਵੈਸੇ ਚਿੱਠੀ ਦਿੱਤੀ ਗਈ ਸੀ, ਬੇਨਤੀ ਕੀਤੀ ਗਈ ਸੀ ਕਿ ਇਹਨਾਂ ਇਲੈਕਸ਼ਨ ਦੇ ਵਿੱਚ ਮੈਨੂੰ ਬਾਹਰ ਆਉਣ ਦਾ ਮੌਕਾ, ਸੌਰੀ ਲੋਕ ਸਭਾ ਦੇ ਸੈਸ਼ਨ ਦੇ ਵਿੱਚ ਜਿਹੜਾ ਬਜਟ ਸੈਸ਼ਨ ਚੱਲ ਰਿਹਾ, ਮੈਨੂੰ ਬਾਹਰ ਆਉਣ ਦਾ ਮੌਕਾ ਮਿਲੇ, ਪਰ ਉਹਦੀ ਇਸ ਗੱਲ ਦੇ ਉੱਤੇ ਸੁਣਵਾਈ ਨਹੀਂ ਹੋਈ। ਸੋ ਦੇਖਦੇ ਭਾਈ ਕੀ ਬਣਦਾ ਆਉਂਦੇ ਸਮੇਂ ਦੇ ਵਿੱਚ। ਪਰ ਇਹਨਾਂ ਦੀ ਧਿਰ ਦੇ ਵੱਲੋਂ, ਇਹਨਾਂ ਦੇ ਅਕਾਲੀ ਦਲ ਦੇ ਵੱਲੋਂ, ਇਹਨਾਂ ਦੇ ਗਰੁੱਪ ਦੇ ਵੱਲੋਂ ਸ਼੍ਰੋਮਣੀ ਕਮੇਟੀ ਚੋਣਾਂ ਦੇ ਵਿੱਚ ਹਿੱਸਾ ਲਿਆ ਜਾਊਗਾ, ਇਹ ਗੱਲ ਵਾਰ-ਵਾਰ ਕਹੀ ਜਾ ਰਹੀ ਹੈ।
ਜੀ ਤੇ ਟਹਿਣਾ ਸਾਹਿਬ, ਉਧਰ ਦੂਸਰੇ ਬੰਨੇ ਗਿਆਨੀ ਹਰਪ੍ਰੀਤ ਸਿੰਘ ਹੋਰੀ ਬੜੇ ਗੁੱਸੇ 'ਚ ਨਜ਼ਰ ਆ ਰਹੇ ਹੈ। ਉਹ ਤਾਂ ਬਹੁਤ ਤਿੱਖੀਆਂ ਗੱਲਾਂ ਕਰਨ ਲੱਗੇ, ਕਹਿੰਦੇ ਦੋ ਦਸੰਬਰ ਨੂੰ ਗੁੰਡਾ ਬ੍ਰਿਗੇਡ ਆਈ ਸੀ।
ਹਾਂ ਬਿਲਕੁਲ ਜੀ, ਕੱਲ੍ਹ ਉਹਨਾਂ ਨੇ ਨਾ ਇਹ ਗੱਲ ਕਹੀ ਹੈ, ਕਿਉਂਕਿ ਪਰਸੋਂ ਉਹਨਾਂ ਨੂੰ ਆਪਾਂ ਜਾਣਦੇ ਕਿ ਜਥੇਦਾਰੀ ਤੋਂ ਲਾਂਭੇ ਕਰ ਦਿੱਤਾ ਗਿਆ ਸੀਗਾ, ਅੰਤਰਿਮ ਕਮੇਟੀ ਜਿਹੜੀ ਮੀਟਿੰਗ ਹੋਈ ਸ਼੍ਰੋਮਣੀ ਕਮੇਟੀ ਦੀ, ਉਸ ਤੋਂ ਬਾਅਦ ਹੁਣ ਆਪਣੇ ਰੌਂ ਦੇ ਵਿੱਚ ਆ ਗਏ ਇਹ। ਇਹਨਾਂ ਨੇ ਹੁਣ ਇਹ ਗੱਲ ਕਹੀ ਆ, ਉਹ ਕਹਿੰਦੇ ਵੀ ਦੇਖੋ ਇਹ ਅਕਾਲੀ ਦਲ ਨਹੀਂ, ਇਹ ਹੈਗਾ ਜੀ ਭਗੌੜਾ ਦਲ। ਉਹ ਕਹਿੰਦੇ ਵੀ ਦੋ ਦਸੰਬਰ ਨੂੰ ਜਦੋਂ ਅਸੀਂ ਫੈਸਲਾ ਸੁਣਾਉਣਾ ਸੀ ਤੇ ਸਾਨੂੰ ਇਸ ਗੱਲ ਦਾ ਪਤਾ ਸੀ ਵੀ ਇੱਥੇ ਗੁੰਡੇ ਬਦਮਾਸ਼ ਕੁਝ ਕੁ ਆਉਣਗੇ ਜਿਹੜੇ ਕਿ ਇੱਥੇ ਖਲਲ ਪੈਦਾ ਕਰਨਗੇ, ਤੇ ਬਦਮਾਸ਼ ਗੁੰਡੇ ਉਹ ਆਏ ਵੀ, ਪਰ ਉਹਨਾਂ ਦੀ ਉਸ ਦਿਨ ਪੇਸ਼ ਨਹੀਂ ਚੱਲੀ। ਉਹ ਕਹਿੰਦੇ ਉਹ ਕਹਿੰਦੇ ਇੱਥੇ ਪਹੁੰਚੇ ਸੀ ਪਰ ਇਹਨਾਂ ਦੀ ਪੇਸ਼ ਨਹੀਂ ਉਸ ਦਿਨ ਚੱਲੀ।
ਉਹ ਕਹਿੰਦੇ ਜੀ ਕਿ ਇਸੇ ਕਰਕੇ ਜਥੇਦਾਰ ਸਾਹਿਬ ਨੇ ਕੋਈ ਦਿਨ ਪਹਿਲਾਂ ਚਿੱਠੀ ਲਿਖੀ ਸੀ ਵੀ ਜੇਕਰ ਇੱਥੇ ਕੋਈ ਆ ਕੇ ਖਲਲ ਪੈਦਾ ਕਰੂਗਾ ਤਾਂ ਉਹਦੇ ਖਿਲਾਫ ਮਰਿਆਦਾ ਮੁਤਾਬਕ ਕਾਰਵਾਈ ਕੀਤੀ ਜਾਊਗੀ, ਕਿਉਂਕਿ ਇਹਨਾਂ ਨੇ ਆਏ ਬਿਨਾਂ ਰਹਿਣਾ ਨਹੀਂ ਸੀ, ਇਹਨਾਂ ਨੇ ਖਲਲ ਪੈਦਾ ਕਰਨਾ ਸੀ। ਇਹ ਆਏ ਵੀ, ਪਰ ਇਹ ਉਸ ਦਿਨ ਖਲਲ ਪੈਦਾ ਕਰ ਨਹੀਂ ਸਕੇ, ਉਹ ਕਹਿੰਦੇ ਜੀ। ਦੂਜੀ ਮਹੱਤਵਪੂਰਨ ਗੱਲ ਇਹ ਆ ਵੀ ਜਿਸ ਤਰੀਕੇ ਦੇ ਨਾਲ ਹੁਣ ਗਿਆਨੀ ਹਰਪ੍ਰੀਤ ਸਿੰਘ ਬੋਲੇ ਆ, ਇਹਨਾਂ ਦੇ ਉੱਤੇ ਵੀ ਦੋਸ਼ ਕੱਲ੍ਹ ਲੱਗੇ ਆ। ਜਿਹੜੀ ਸ਼੍ਰੋਮਣੀ ਕਮੇਟੀ ਦੀ ਰਿਪੋਰਟ ਹੈਗੀ ਆ, ਜਿਹੜੀ ਉਹ ਤਿੰਨ ਮੈਂਬਰੀ ਕਮੇਟੀ ਦੀ ਰਿਪੋਰਟ, ਉਹਦੇ ਵਿਚਲੀਆਂ ਗੱਲਾਂ ਜਿਹੜੀਆਂ ਉਹ ਨਸ਼ਰ ਹੋਈਆਂ। ਉਹਦੇ ਵਿੱਚ ਇੱਕ ਗੱਲ ਇਹ ਵੀ ਆ ਕਿ ਇਹਨਾਂ ਨੂੰ ਪੇਸ਼ ਹੋਣ ਦੇ ਵਾਸਤੇ ਕਿਹਾ ਗਿਆ ਸੀਗਾ ਵੀ ਭਾਈ ਤੁਸੀਂ ਆ ਕੇ ਆਪਦਾ ਪੱਖ ਰੱਖ ਸਕਦੇ ਆ, ਇਹ ਆਪਣਾ ਪੱਖ ਰੱਖਣ ਵਾਸਤੇ ਨਹੀਂ ਆਏ। ਦੂਜੀ ਗੱਲ ਉਹ ਕਹਿੰਦੇ ਜੀ ਇਹਨਾਂ ਨੂੰ ਕਿਹਾ ਗਿਆ ਸੀਗਾ ਵੀ ਭਾਈ ਤੁਸੀਂ ਜਿੰਨੀ ਗੱਲ ਆਪਦਾ ਆਪਦੇ ਧਿਰ ਵੱਲੋਂ ਗੱਲ ਕਹਿਣੀ ਚਾਹੁੰਦੇ ਆ ਉਹ ਕਹਿ ਸਕਦੇ ਆ, ਪਰ ਇਹਨਾਂ ਨੇ ਆਉਣਾ ਵਾਜਬ ਨਹੀਂ ਸਮਝਿਆ। ਉਸ ਤੋਂ ਅਗਲੀ ਗੱਲ ਇਹ ਜੀ ਕਿ ਜੋ ਪਿਛਲੇ ਦਿਨੀ ਇਹਨਾਂ ਦੇ ਵੱਲੋਂ ਸਪਸ਼ਟੀਕਰਨ ਤਖਤ ਸ੍ਰੀ ਦਮਦਮਾ ਸਾਹਿਬ ਤੇ ਦਿੱਤਾ ਗਿਆ ਸੀਗਾ ਮਾਈਕ ਦੇ ਮੂਹਰੇ ਖੜ੍ਹ ਕੇ, ਉਹ ਕਹਿੰਦੇ ਇਹਨਾਂ ਦੇ ਕਰਕੇ ਕੀਰਤਨ ਦੇ ਵਿੱਚ ਕਈ ਮਿੰਟ ਦਾ ਵਿਘਨ ਪਿਆ, ਪੰਦਰਾਂ ਵੀਹ ਮਿੰਟ ਦਾ। ਇੱਥੇ ਵੀ ਗਲਤ ਆ। ਇਹ ਪਰਨੀਤੀ ਚੋਪੜਾ ਤੇ ਉਹਦੇ ਰਾਘਵ ਚੱਢਾ ਦੇ ਵਿਆਹ ਦੇ ਉੱਤੇ ਕਿਉਂ ਗਏ ਸੀਗੇ, ਤੇ ਇਹ ਇਹਨਾਂ ਦੀ ਗਲਤੀ ਹੈ ਜੀ, ਇਹਨਾਂ ਨੂੰ ਜਾਣ ਦਾ ਅਧਿਕਾਰ ਕੀ ਸੀਗਾ? ਇਹ ਸਿਆਸੀ ਤੌਰ ਦੇ ਉੱਤੇ ਇਉਂ ਵਿਚਰ ਨਹੀਂ ਸਕਦੇ। ਫਿਰ ਇਹਦੇ ਵਿੱਚ ਇੱਕ ਹੋਰ ਮਹੱਤਵਪੂਰਨ ਗੱਲ ਕਹੀ ਗਈ ਆ ਕਿ ਉਹ ਕਹਿੰਦੇ ਵੀ ਜਿਹੜਾ ਚਰਨਜੀਤ ਸਿੰਘ ਚੰਨੀ ਦੇ ਇੱਕ ਨਿੱਜੀ ਸਮਾਗਮ ਦੇ ਵਿੱਚ ਗਏ, ਜਿੱਥੇ ਕਿ ਪਤਿਤ ਸਿੱਖਾਂ ਦੇ ਘਰ ਦੇ ਵਿੱਚ ਇਹਨਾਂ ਦੇ ਵੱਲੋਂ ਅਰਦਾਸ ਕੀਤੀ ਗਈ ਆ, ਇਹ ਵੀ ਉਹ ਕਹਿੰਦੇ ਜੀ ਗਲਤ ਆ। ਸੋ ਇਸ ਤਰੀਕੇ ਦੇ ਨਾਲ ਇਹਨਾਂ ਨੇ ਗੱਲਾਂ ਬਾਤਾਂ ਕਹੀਆਂ ਹੈਗੀਆਂ ਜੀ, ਜਿਹੜੀ ਕਮੇਟੀ ਦੀ ਰਿਪੋਰਟ ਹੈ ਜੀ।
ਜੀ ਤੇ ਟਹਿਣਾ ਸਾਹਿਬ, Punjab ਦਾ ਮੌਸਮ ਕਿਵੇਂ ਹੈ ਜੀ?
ਦੇਖੋ, Punjab ਦਾ ਮੌਸਮ ਤਾਂ ਜੀ ਹੁਣ ਬਹੁਤ ਸਾਰਾ ਬਦਲ ਗਿਆ। ਅੱਜ ਵੀ ਜਦੋਂ ਆਪਾਂ ਇਹਨਾਂ ਖਬਰਾਂ ਦੀ ਸਾਂਝ ਪਾ ਰਹੇ ਹਾਂ ਤਾਂ ਪੂਰੀ ਇਸ ਵੇਲੇ ਧੁੱਪ ਨਿਕਲੀ ਹੋਈ ਆ। ਹਾਲਾਂਕਿ ਕੱਲ੍ਹ ਮਾੜੀ ਮੋਟੀ ਬੱਦਲੀ ਜਿਹੀ ਵਿੱਚ ਵਿੱਚ ਆਈ ਸੀ, ਥੋੜ੍ਹੀ ਥੋੜ੍ਹੀ ਹਵਾ ਵੀ ਚੱਲਦੀ ਸੀ, ਪਰ ਇਹ ਹਵਾ ਇੰਨੀ ਨਹੀਂ ਸੀ ਕਿ ਆਪਾਂ ਕਹੀਏ ਜੀ ਕਿ ਅੱਜ ਤਾਂ ਮੌਸਮ ਦੇ ਵਿੱਚ ਵੱਡਾ ਬਦਲਾਅ ਆ ਜਾਣਾ, ਅੱਜ ਤਾਂ ਮੌਸਮ ਦੇ ਵਿੱਚ ਆਹ ਹੋ ਗਿਆ। ਵੇਹਨੇ ਭਾਈ ਅੱਜ ਕੀ ਬਣਦਾ, ਪਰ ਫਿਲਹਾਲ ਆਪਾਂ ਜਦੋਂ ਖਬਰਾਂ ਦੀ ਸਾਂਝ ਪਾ ਰਹੇ ਹਾਂ ਤਾਂ ਇਸ ਵੇਲੇ Punjab ਦੇ ਵਿੱਚ ਧੁੱਪ ਨਿਕਲੀ ਹੋਈ ਹੈ ਜੀ।
ਜੀ ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਬਹੁਤ ਮਿਹਰਬਾਨੀ ਜੀ, ਬਹੁਤ ਬਹੁਤ ਧੰਨਵਾਦ।